ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Anmol Vichar ਚੈਨਲ ਵਿੱਚ ਆਪ ਸਭ ਦਾ ਸਵਾਗਤ ਹੈ। ਸੰਗਤ ਜੀ, ਆਪਣੀ ਅੱਜ ਦੀ ਇਹ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪ ਜੀ ਦੇ ਚਰਨਾਂ ਦੇ ਵਿੱਚ ਬੇਨਤੀ ਆ ਕਿ ਵੀਡੀਓ ਨੂੰ ਪੂਰਾ ਜ਼ਰੂਰ ਸੁਣਿਓ ਜੀ, ਕਿਉਂਕਿ ਅੱਜ ਦੀ ਵੀਡੀਓ ਦੀ ਇਹ ਜਾਣਕਾਰੀ ਆਪ ਜੀ ਦੇ ਬਹੁਤ ਕੰਮ ਆ ਸਕਦੀ ਆ। ਅੱਜ ਦੀ ਵੀਡੀਓ ਦਾ ਤੁਹਾਡੇ ਤੱਕ ਆਉਣਾ, ਇਹਨੂੰ ਵਾਹਿਗੁਰੂ ਅਕਾਲ ਪੁਰਖ ਜੀ ਦਾ ਆਪਣੇ ਲਈ ਇੱਕ ਸੁਨੇਹਾ ਸਮਝ ਕੇ ਵੀਡੀਓ ਨੂੰ ਸੁਣਿਓ ਜੀ। ਤੇ ਇਹ ਗੱਲ ਤੁਹਾਨੂੰ ਵੀਡੀਓ ਸੁਣਨ ਤੋਂ ਬਾਅਦ ਆਪਣੇ ਆਪ ਸਮਝ ਦੇ ਵਿੱਚ ਆ ਜਾਣੀ ਆ ਵੀ ਇਹ ਗੱਲ ਮੈਂ ਕਿਉਂ ਕਹੀ ਆ, ਕਿਉਂਕਿ ਸੰਗਤ ਜੀ, ਅੱਜ ਦੀ ਵੀਡੀਓ ਦੇ ਵਿੱਚ ਬਹੁਤ ਵੱਡਾ ਗਿਆਨ ਲੁਕਿਆ ਹੈ ਆਪਣੇ ਪਰਮਪਿਤਾ ਪਰਮਾਤਮਾ ਜੀ ਦੀ ਕਿਰਪਾ ਹਾਸਲ ਕਰਨ ਦਾ। ਇਹ ਵੀਡੀਓ ਨੂੰ ਸੁਣਨ ਤੋਂ ਬਾਅਦ ਸਾਨੂੰ ਆਪਣੇ ਚੰਗੇ ਕਰਮ ਬਣਾਉਣ ਦਾ ਅਤੇ ਪਿਛਲੇ ਕੀਤੇ ਹੋਏ ਚੰਗੇ ਕਰਮਾਂ ਦਾ ਫਲ ਪ੍ਰਾਪਤ ਕਰਨ ਦਾ, ਉਹ ਪਰਮਪਿਤਾ ਪਰਮਾਤਮਾ ਦੀ ਕਿਰਪਾ ਪ੍ਰਾਪਤ ਕਰਨ ਦਾ ਰਾਹ ਮਿਲ ਜਾਣਾ ਹੈ। ਸੋ ਇਸ ਕਰਕੇ ਆਪ ਜੀ ਇਹ ਵੀਡੀਓ ਨੂੰ ਪੂਰਾ ਜ਼ਰੂਰ ਸੁਣਿਓ ਜੀ। ਸੰਗਤ ਜੀ, ਸਭ ਤੋਂ ਪਹਿਲਾਂ ਆਪਾਂ guru ਇਤਿਹਾਸ ਦੀ ਇੱਕ ਬਹੁਤ ਪਿਆਰੀ ਸਾਖੀ ਆਪ ਜੀ ਦੇ ਨਾਲ ਸਾਂਝੀ ਕਰਾਂਗੇ, ਕਿਉਂਕਿ ਇਹ ਸਾਖੀ ਦੇ ਵਿੱਚ ਹੀ ਸਾਡੇ ਲਈ ਬਹੁਤ ਵੱਡਾ ਗਿਆਨ ਆ। ਇਹ ਸਾਖੀ ਹੈ ਮੇਰੇ ਪਹਿਲੇ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੇ ਸਮੇਂ ਦੀ। ਕਹਿੰਦੇ ਸਤਿਗੁਰ ਸੱਚੇ ਪਾਤਸ਼ਾਹ ਦੀਨ ਦੁਨੀਆ ਦਾ ਭਲਾ ਕਰਦਿਆਂ ਹੋਇਆਂ ਇੱਕ ਪਿੰਡ ਵਿੱਚ ਪਹੁੰਚੇ, ਇੱਕ ਖੇਤ ਵਿੱਚ ਪਹੁੰਚੇ। ਕਹਿੰਦੇ ਉਹ ਖੇਤ ਦੇ ਵਿੱਚ ਇੱਕ ਦਰਖਤ ਦੇ ਸੰਘਣੀ ਛਾਂ ਹੇਠਾਂ ਬੈਠ ਗਏ। ਕਹਿੰਦੇ ਨਾਲ ਦੇ ਸਾਥੀ ਭਾਈ ਬਾਲਾ ਜੀ, ਭਾਈ ਮਰਦਾਨਾ ਜੀ ਨੇ ਪੁੱਛਿਆ ਵੀ ਸਤਿਗੁਰ ਸੱਚੇ ਪਾਤਸ਼ਾਹ, ਤੁਸੀਂ ਇੱਥੇ ਕਿਉਂ ਬੈਠ ਗਏ ਹੋ? ਤਾਂ ਕਹਿੰਦੇ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਕਿਹਾ ਵੀ ਭਾਈ ਕੋਈ ਪੁਕਾਰ ਕਰ ਰਿਹਾ ਹੈ, ਕੋਈ ਨਾਮ ਜਪ ਰਿਹਾ ਹੈ, ਕੋਈ ਕਿਰਪਾ ਮੰਗ ਰਿਹਾ ਹੈ ਤੇ ਉਹਦੇ ਉੱਤੇ ਕਿਰਪਾ ਹੋਣੀ ਵੀ ਬਹੁਤ ਵੱਡੀ ਆ, ਪਰ ਕਿਸੇ ਕਾਰਨ ਕਰਕੇ ਉਹਦੀ ਕਿਰਪਾ ਰੁਕੀ ਆ। ਅਸੀਂ ਉਹਨੂੰ ਸਹੀ ਰਾਹ ਦਿਖਾਉਣ ਆਏ ਆ, ਉਹਦੀ ਰੁਕੀ ਹੋਈ ਕਿਰਪਾ ਉਹਦੇ ਤੱਕ ਪਹੁੰਚਾਉਣ ਆਏ ਆ। ਕਹਿੰਦੇ ਭਾਈ ਮਰਦਾਨਾ ਜੀ ਨੇ ਪੁੱਛਿਆ ਵੀ ਸਤਿਗੁਰ ਸੱਚੇ ਪਾਤਸ਼ਾਹ, ਉਹ ਕੌਣ ਆ ਅਤੇ ਉਹਦੇ ਤੇ ਕੀ ਕਿਰਪਾ ਹੋਣੀ ਆ? ਤੇ ਕਹਿੰਦੇ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਸਾਹਮਣੇ ਇਸ਼ਾਰਾ ਕਰਕੇ ਕਿਹਾ ਕਿ ਉਹ ਸਾਹਮਣੇ ਦੇਖ, ਜੋ ਨੌਜਵਾਨ ਹਲ ਚਲਾ ਰਿਹਾ ਹੈ ਨਾ, ਅਸੀਂ ਉਹਦੀ ਗੱਲ ਕਰ ਰਹੇ ਹਾਂ, ਜਾਓ ਉਹਨੂੰ ਇੱਥੇ ਬੁਲਾ ਕੇ ਲੈ ਕੇ ਆਓ। ਕਹਿੰਦੇ ਭਾਈ ਮਰਦਾਨਾ ਜੀ ਨੇ ਉਸੇ ਵੇਲੇ ਹੀ ਉਹ ਕਿਸਾਨ ਨੂੰ ਬੁਲਾ ਕੇ ਲਿਆਂਦਾ। ਉਹਨੇ ਆ ਕੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਦਰਸ਼ਨ ਕੀਤੇ ਅਤੇ ਪੁੱਛਿਆ ਕਿ ਮਹਾਰਾਜ, ਮੈਨੂੰ ਇੱਥੇ ਕਿਉਂ ਬੁਲਾਇਆ ਹੈ? ਕਹਿੰਦੇ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਉਹਦੇ ਨਾਲ ਕੁਝ ਸਵਾਲ ਜਵਾਬ ਕੀਤੇ, ਉਹਦਾ ਨਾਮ ਪੁੱਛਿਆ, ਉਹਦੇ ਮਾਤਾ ਪਿਤਾ ਦਾ ਨਾਮ ਪੁੱਛਿਆ, ਕੋਈ ਹੋਰ ਦੋ ਚਾਰ ਗੱਲਾਂ ਕੀਤੀਆਂ ਤੇ ਫਿਰ ਕਿਹਾ ਵੀ ਜਾ ਭਾਈ, ਹੁਣ ਤੂੰ ਆਪਣਾ ਕੰਮ ਕਰ, ਆਪਣੀ ਕਿਰਤ ਕਰ। ਕਹਿੰਦੇ ਉਹ ਮਨੁੱਖ ਕਹਿਣ ਲੱਗਾ ਵੀ ਬਾਬਾ ਜੀ, ਤੁਸੀਂ ਸਿਰਫ ਮੇਰਾ ਨਾਮ ਪਤਾ ਪੁੱਛਣ ਦੇ ਲਈ ਤਾਂ ਮੈਨੂੰ ਇੱਥੇ ਬੁਲਾਇਆ ਨਹੀਂ ਹੋਵੇਗਾ, ਜ਼ਰੂਰ ਕੋਈ ਹੋਰ ਗੱਲ ਹੋਣੀ ਆ।
ਮੈਨੂੰ ਦੱਸੋ ਕਿ ਤੁਸੀਂ ਮੈਨੂੰ ਇੱਥੇ ਕਿਉਂ ਬੁਲਾਇਆ ਏ, ਨਹੀਂ ਤਾਂ ਮੇਰੇ ਮਨ ਦੇ ਵਿੱਚ ਸੰਸਾ ਰਹਿ ਜਾਣਾ ਏ। ਕਹਿੰਦੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਕਹਿਣ ਲੱਗੇ ਵੀ ਭਾਈ, ਜੇਕਰ ਤੂੰ ਸੱਚਮੁੱਚ ਜਾਣਨਾ ਚਾਹੁੰਦਾ ਏ ਕਿ ਅਸੀਂ ਤੈਨੂੰ ਇੱਥੇ ਕਿਉਂ ਬੁਲਾਇਆ, ਤਾਂ ਇਹਦੇ ਲਈ ਤੈਨੂੰ ਸਵੇਰੇ ਸਾਡੇ ਕੋਲ ਆਉਣਾ ਪੈਣਾ ਹੈ। ਸਵੇਰੇ ਸਵਾ ਪਹਿਰ ਰਾਤ ਰਹਿੰਦਿਆਂ ਹੋਇਆਂ, ਭਾਵ ਕਿ ਅੰਮ੍ਰਿਤ ਵੇਲੇ ਦੇ ਵਿੱਚ ਤਾਰਿਆਂ ਦੀ ਛਾਵੇਂ ਤੈਨੂੰ ਇੱਥੇ ਸਾਡੇ ਕੋਲ ਆਉਣਾ ਪਵੇਗਾ, ਫਿਰ ਅਸੀਂ ਤੈਨੂੰ ਦੱਸਾਂਗੇ ਵੀ ਤੈਨੂੰ ਅਸੀਂ ਕਿਉਂ ਬੁਲਾਇਆ ਸੀ। ਕਹਿੰਦੇ ਉਹ ਮਨੁੱਖ ਸੱਤ ਵਚਨ ਕਹਿ ਕੇ ਆਪਣਾ ਕੰਮ ਕਰਨ ਲੱਗਾ। ਤੇ ਕਹਿੰਦੇ ਇੱਧਰ ਭਾਈ ਮਰਦਾਨਾ ਜੀ ਨੇ ਫਿਰ ਸਵਾਲ ਕੀਤਾ ਕਿ ਸਤਿਗੁਰੂ ਸੱਚੇ ਪਾਤਸ਼ਾਹ, ਇਹ ਕੌਣ ਆ ਅਤੇ ਇਹਦੇ ਤੇ ਕੀ ਕਿਰਪਾ ਹੋਣੀ ਆ? ਕਹਿੰਦੇ ਸਤਿਗੁਰੂ ਸੱਚੇ ਪਾਤਸ਼ਾਹ ਨੇ ਕਿਹਾ ਵੀ ਭਾਈ, ਇਹ ਬਹੁਤ ਪਿਆਰੀ ਰੂਹ ਆ, ਪੂਰਬਲੇ ਕਰਮ ਵੀ ਬੜੇ ਤੇਜ਼ ਨੇ ਇਸ ਦੇ, ਤੇ ਇਸ ਜਨਮ ਦੇ ਵਿੱਚ ਵੀ ਇਹਨੇ ਬਹੁਤ ਪੁੰਨ ਕਮਾ ਲਏ ਆ। ਇਸ ਕਰਕੇ ਇਹਦੇ ਪੁੰਨਾਂ ਕਰਕੇ, ਇਹਦੇ ਚੰਗੇ ਕਰਮਾਂ ਕਰਕੇ ਇਹਦੇ ਤੇ ਬਹੁਤ ਵੱਡੀ ਕਿਰਪਾ ਹੋਣੀ ਆ। ਅੱਗੇ ਚੱਲ ਕੇ ਇਹਨੇ ਕਈ ਹੋਰਾਂ ਨੂੰ ਨਾਮ ਦੇ ਨਾਲ, ਭਜਨ ਬੰਦਗੀ ਦੇ ਨਾਲ ਜੋੜਨਾ ਹੈ, ਪਰ ਕਿਸੇ ਕਾਰਨ ਕਰਕੇ ਇਹਦੇ ਤੇ ਇਹ ਕਿਰਪਾ ਹੋ ਨਹੀਂ ਰਹੀ। ਕਹਿੰਦੇ ਭਾਈ ਮਰਦਾਨਾ ਜੀ ਨੇ ਫਿਰ ਸਵਾਲ ਕੀਤਾ ਕਿ ਸਤਿਗੁਰ ਸੱਚੇ ਪਾਤਸ਼ਾਹ, ਕਿਸ ਕਾਰਨ ਕਰਕੇ ਇਹਦੇ ਤੇ ਇੰਨੀ ਵੱਡੀ ਕਿਰਪਾ ਹੁਣ ਰੁਕੀ ਹੋਈ ਆ? ਤੇ ਕਹਿੰਦੇ ਸਤਿਗੁਰੂ ਸੱਚੇ ਪਾਤਸ਼ਾਹ ਮੁਸਕਰਾ ਕੇ ਕਹਿਣ ਲੱਗੇ ਵੀ ਭਾਈ ਮਰਦਾਨਿਆ, ਤੂੰ ਵੀ ਇੰਤਜ਼ਾਰ ਕਰ ਕੱਲ ਤੱਕ, ਤੇਰੇ ਵੀ ਮਨ ਦੇ ਸਾਰੇ ਸਵਾਲਾਂ ਦੇ ਜਵਾਬ ਕੱਲ ਦੇ ਅੰਮ੍ਰਿਤ ਵੇਲੇ ਦੇ ਵਿੱਚ ਤੈਨੂੰ ਮਿਲ ਜਾਣਗੇ। ਸੋ ਕਹਿੰਦੇ ਅੱਜ ਦਾ ਦਿਨ ਬੀਤਿਆ, ਕੱਲ ਦਾ ਅੰਮ੍ਰਿਤ ਵੇਲਾ ਹੋਇਆ। ਇੱਧਰ ਸਤਿਗੁਰੂ ਸੱਚੇ ਪਾਤਸ਼ਾਹ ਜੀ ਵੀ ਅੰਮ੍ਰਿਤ ਵੇਲੇ ਅੰਤਰ ਧਿਆਨ ਹੋ ਕੇ ਬੈਠ ਗਏ। ਉਧਰ ਉਹ ਮਨੁੱਖ ਵੀ ਆਪਣੇ ਘਰ ਉੱਠਿਆ, ਇਸ਼ਨਾਨ ਕੀਤਾ ਅਤੇ ਗੁਰੂ ਸਾਹਿਬ ਜੀ ਦੇ ਦਰਸ਼ਨਾਂ ਦੇ ਲਈ ਤੁਰ ਪਿਆ। ਪਰ ਕਹਿੰਦੇ ਤੁਰਨ ਵੇਲੇ ਮਨ ਵਿੱਚ ਖਿਆਲ ਆਇਆ ਵੀ ਰੱਬੀ ਰੂਹ ਦੇ ਦਰਸ਼ਨ ਕਰਨ ਦੇ ਲਈ ਜਾ ਰਿਹਾ ਹਾਂ, ਉਹਨਾਂ ਨੇ ਕੋਈ ਗਿਆਨ ਦੀ ਗੱਲ ਮੈਨੂੰ ਦੱਸਣੀ ਆ, ਮੈਨੂੰ ਖਾਲੀ ਹੱਥ ਨਹੀਂ ਜਾਣਾ ਚਾਹੀਦਾ, ਕੋਈ ਭੇਟਾ ਨਾਲ ਲੈ ਕੇ ਜਾਵਾਂ। ਕਹਿੰਦੇ ਕਾਫੀ ਸੋਚ ਵਿਚਾਰ ਤੋਂ ਬਾਅਦ ਮਨ ਨੇ ਫੈਸਲਾ ਕੀਤਾ ਵੀ ਮੱਝੀਆਂ ਗਾਈਆਂ ਦਾ ਤਾਜ਼ਾ ਦੁੱਧ ਲੈ ਜਾਣਾ ਹਾਂ। ਕਹਿੰਦੇ ਮੱਝਾਂ ਗਾਵਾਂ ਦੀ ਧਾਰ ਕੱਢੀ ਤੇ ਤਾਜ਼ਾ ਦੁੱਧ ਲੈ ਕੇ ਗੁਰੂ ਸਾਹਿਬ ਜੀ ਦੇ ਲਈ ਤੁਰ ਪਿਆ। ਜਾਂਦਿਆਂ ਨੂੰ ਗੁਰੂ ਸਾਹਿਬ ਜੀ ਅੰਤਰ ਧਿਆਨ ਹੋ ਕੇ ਬੈਠੇ ਸਨ। ਕਹਿੰਦੇ ਇਹਨੇ ਜਾ ਕੇ ਦੁੱਧ ਦਾ ਗੜਵਾ ਗੁਰੂ ਸਾਹਿਬ ਜੀ ਦੇ ਅੱਗੇ ਰੱਖਿਆ, ਮੱਥਾ ਟੇਕਿਆ ਅਤੇ ਬੈਠ ਗਿਆ। ਕਹਿੰਦੇ ਕੁਝ ਸਮੇਂ ਬਾਅਦ ਗੁਰੂ ਸਾਹਿਬ ਜੀ ਦੀ ਸਮਾਧੀ ਖੁੱਲੀ। ਗੁਰੂ ਸਾਹਿਬ ਜੀ ਨੇ ਅੱਖਾਂ ਖੋਲ੍ਹੀਆਂ ਤੇ ਸਾਹਮਣੇ ਇਹ ਮਨੁੱਖ ਨੂੰ ਬੈਠੇ ਦੇਖਿਆ। ਗੁਰੂ ਸਾਹਿਬ ਜੀ ਨੇ ਪੁੱਛਿਆ ਵੀ ਭਾਈ ਆ ਗਿਆ ਏ? ਤੇ ਕਹਿੰਦੇ ਇਹਨੇ ਫਿਰ ਤੋਂ ਮੱਥਾ ਟੇਕਿਆ ਅਤੇ ਘਰੋਂ ਲਿਆਂਦੀ ਦੁੱਧ ਦੀ ਭੇਟਾ ਗੁਰੂ ਸਾਹਿਬ ਜੀ ਨੂੰ ਛਕਣ ਨੂੰ ਕਿਹਾ ਕਿ ਸਤਿਗੁਰੂ ਸੱਚੇ ਪਾਤਸ਼ਾਹ, ਆਪ ਜੀ ਦੇ ਲਈ ਮੈਂ ਆਪਣੇ ਘਰੋਂ ਆਪਣੀਆਂ ਮੱਝੀਆਂ ਗਾਈਆਂ ਦਾ ਤਾਜ਼ਾ ਦੁੱਧ ਚੋ ਕੇ ਲੈ ਕੇ ਆਇਆ ਹਾਂ, ਕਿਰਪਾ ਕਰਕੇ ਛਕੋ। ਕਹਿੰਦੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਆਪਣੇ ਹੱਥ ਦੀ ਹਥੇਲੀ ਤੇ ਉਹ ਦੁੱਧ ਪਾ ਕੇ ਛਕਿਆ ਅਤੇ ਨਾਲ ਹੀ ਇਸ ਮਨੁੱਖ ਦੇ ਸਿਰ ਦੇ ਉੱਤੇ ਮਿਹਰ ਭਰਿਆ ਹੱਥ ਰੱਖ ਕੇ ਕਿਹਾ, ਭਾਈ ਉਹ ਨਿਰੰਕਾਰ ਦਾ ਧਿਆਨ ਧਰ ਕੇ ਬੋਲ ਵਾਹਿਗੁਰੂ। ਕਹਿੰਦੇ ਜਦੋਂ ਇਹਨੇ ਅੱਖਾਂ ਬੰਦ ਕਰਕੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਦਾ ਧਿਆਨ ਧਰਿਆ ਤੇ ਆਪਣੀ ਰਸਨਾ ਦੇ ਰਾਹੀਂ ਕਿਹਾ ਵਾਹਿਗੁਰੂ, ਤੇ ਕਹਿੰਦੇ ਇਹਦੀ ਸਮਾਧੀ ਲੱਗ ਗਈ। ਜਦੋਂ ਸਮਾਧੀ ਖੁੱਲੀ, ਅੱਖਾਂ ਖੋਲੀਆਂ, ਉਦੋਂ ਤੱਕ ਇਹਨੂੰ ਬ੍ਰਹਮ ਗਿਆਨ ਦੀ ਪ੍ਰਾਪਤੀ ਹੋ ਚੁੱਕੀ ਸੀ। ਕਹਿੰਦੇ ਇਹਨੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਦੇ ਵਿੱਚ ਮੱਥਾ ਟੇਕਿਆ ਅਤੇ ਮਾਲਕ ਦਾ ਸ਼ੁਕਰਾਨਾ ਕਰਨ ਲੱਗਾ ਕਿ ਮਹਾਰਾਜ ਸੱਚਿਆ ਪਾਤਸ਼ਾਹ, ਬਹੁਤ ਵੱਡੀ ਕਿਰਪਾ ਕਰਤੀ ਹੈ ਤੁਸੀਂ ਮੇਰੇ ਤੇ। ਕਹਿੰਦੇ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਇਸ ਮਨੁੱਖ ਨੂੰ ਵੀ ਸਮਝਾਇਆ ਅਤੇ ਭਾਈ ਮਰਦਾਨਾ ਜੀ ਦੇ ਸਮੇਤ ਸਭ ਸੰਗਤਾਂ ਨੂੰ ਇਹ ਬਚਨ ਕੀਤੇ ਕਿ ਭਾਈ, ਇਹ ਕਿਰਪਾ ਤਾਂ ਤੇਰੇ ਤੇ ਹੋਣੀ ਹੀ ਸੀ, ਕਿਉਂਕਿ ਤੇਰੇ ਪਿਛਲੇ ਕਰਮ ਬਹੁਤ ਤੇਜ਼ ਸੀ। ਤੂੰ ਪਿੱਛੇ ਵੀ ਬੜਾ ਨਾਮ ਜਪਿਆ, ਬਹੁਤ ਚੰਗੇ ਕੰਮ ਕੀਤੇ ਤੇ ਹੁਣ ਤੂੰ ਇਸ ਜਨਮ ਦੇ ਵਿੱਚ ਵੀ ਬਹੁਤ ਨਾਮ ਜਪ ਰਿਹਾ ਏ, ਚੰਗੇ ਕੰਮ ਕਰ ਰਿਹਾ ਏ। ਇਹ ਤੇਰੇ ਨੇਕ ਕਰਮਾਂ ਦੀ ਕਮਾਈ ਤੈਨੂੰ ਮਿਲਣੀ ਸੀ, ਪਰ ਮਿਲ ਇਸ ਕਰਕੇ ਨਹੀਂ ਸੀ ਰਹੀ ਕਿਉਂਕਿ ਤੇਰੇ ਕੋਲ ਅੰਮ੍ਰਿਤ ਵੇਲਾ ਨਹੀਂ ਸੀ। ਇਹ ਤੇਰੀ ਨੇਕ ਕਮਾਈ ਦਾ ਫਲ ਤੈਨੂੰ ਅੰਮ੍ਰਿਤ ਵੇਲੇ ਉੱਠ ਕੇ ਭਜਨ ਬੰਦਗੀ ਕੀਤਿਆਂ ਹੀ ਮਿਲਣਾ ਸੀ। ਸੋ ਤੂੰ ਅੱਜ ਅੰਮ੍ਰਿਤ ਵੇਲਾ ਸੰਭਾਲਿਆ ਏ ਤੇ ਤੇਰੇ ਕੀਤੇ ਹੋਏ ਨੇਕ ਕਰਮਾਂ ਦੀ ਕਮਾਈ ਤੈਨੂੰ ਮਿਲ ਗਈ ਆ। ਸੋ ਕਹਿੰਦੇ ਉਸ ਮਨੁੱਖ ਨੇ ਅੱਗੇ ਚੱਲ ਕੇ ਬਹੁਤ ਲੋਕਾਂ ਨੂੰ ਭਜਨ ਬੰਦਗੀ ਦੇ ਨਾਲ, ਨਾਮ ਦੇ ਨਾਲ ਜੋੜਿਆ। ਸੋ ਸੰਗਤ ਜੀ, ਜਦੋਂ ਆਪਾਂ ਇਹ ਸਾਖੀ ਨੂੰ ਮਹਾਂਪੁਰਖਾਂ ਪਾਸੋਂ ਸੁਣਿਆ ਤਾਂ ਇੱਕੋ ਗੱਲ ਸਮਝ ਦੇ ਵਿੱਚ ਆਈ ਵੀ ਭਾਵੇਂ ਆਪਣੇ ਪੱਲੇ ਜਿੰਨੇ ਮਰਜ਼ੀ ਚੰਗੇ ਕੰਮਾਂ ਦੀ ਕਮਾਈ ਹੋਵੇ, ਜ਼ਿੰਦਗੀ ਦੇ ਵਿੱਚ ਜਿੰਨੇ ਮਰਜ਼ੀ ਨੇਕ ਕੰਮ ਕਰ ਲਈਏ, ਨਾਮ ਜਪ ਲਈਏ, ਪਰ ਫਿਰ ਵੀ ਅੰਮ੍ਰਿਤ ਵੇਲਾ ਸੰਭਾਲਣਾ ਬਹੁਤ ਜ਼ਰੂਰੀ ਹੈ। ਸਾਡੀ ਹਰ ਤਰ੍ਹਾਂ ਦੀ ਕੀਤੀ ਹੋਈ ਨੇਕ ਕਮਾਈ ਦਾ ਫਲ ਅੰਮ੍ਰਿਤ ਵੇਲੇ ਦੇ ਵਿੱਚ ਹੀ ਸਾਨੂੰ ਮਿਲਣਾ ਹੈ। ਤਾਂ ਸੰਗਤ ਜੀ, guru ਸਾਹਿਬ ਜੀ ਸਾਨੂੰ ਵਾਰ-ਵਾਰ ਸਮਝਾਉਂਦੇ ਆ ਕਿ ਅੰਮ੍ਰਿਤ ਵੇਲੇ ਉੱਠੋ, ਨਾਮ ਜਪੋ। guru ਸਾਹਿਬ ਜੀ ਖੁਦ ਕਿਰਪਾ ਕਰਨ ਨੂੰ ਤਿਆਰ ਆ, ਪਰ ਆਪਾਂ ਆਪਣੀਆਂ ਮਾੜੀਆਂ ਆਦਤਾਂ ਕਰਕੇ ਆਪਣੇ ਉੱਤੇ ਹੀਰੀ ਹੋਈ ਕਿਰਪਾ ਨੂੰ ਖੁਦ ਰੋਕ ਲੈਂਦੇ ਆ ਅੰਮ੍ਰਿਤ ਵੇਲੇ ਸੌਂ ਕੇ। ਸੋ ਅੰਮ੍ਰਿਤ ਵੇਲੇ ਉੱਠਣਾ ਹੈ, ਉੱਠ ਕੇ ਨਾਮ ਜਪਣਾ ਹੈ, ਕਿਉਂਕਿ ਸਾਡੇ guru ਸਾਹਿਬ ਜੀ ਨੇ ਸਾਡੇ ਲਈ ਅੰਮ੍ਰਿਤ ਵੇਲਾ ਜ਼ਰੂਰੀ ਕੀਤਾ ਹੈ। ਅਤੇ guru ਸਾਹਿਬ ਜੀ ਨੇ ਸਿਰਫ ਸਾਨੂੰ ਅੰਮ੍ਰਿਤ ਵੇਲੇ ਉੱਠਣ ਨੂੰ ਕਿਹਾ ਹੀ ਨਹੀਂ ਆ ਵੀ ਸਿਰਫ ਆਪਾਂ ਨੂੰ ਕਹਿ ਦਿੱਤਾ ਕਿ ਅੰਮ੍ਰਿਤ ਵੇਲੇ ਉੱਠੋ, ਨਾਮ ਜਪੋ। ਨਾ ਜੀ, guru ਸਾਹਿਬ ਜੀ ਨੇ ਜੋ ਆਪਾਂ ਨੂੰ ਕਿਹਾ ਹੈ ਨਾ, ਪਹਿਲਾਂ ਖੁਦ ਕਰਕੇ ਸਾਨੂੰ ਦਿਖਾਇਆ ਹੈ। ਦਸਾਂ ਹੀ guru ਸਾਹਿਬਾਨਾਂ ਦੇ ਜੀਵਨ ਨੂੰ ਪੜ੍ਹ ਲਓ, ਸਭ ਦੇ ਜੀਵਨ ਦੇ ਵਿੱਚ ਅੰਮ੍ਰਿਤ ਵੇਲਾ ਅਤੇ ਅੰਮ੍ਰਿਤ ਵੇਲੇ ਦੀ ਭਜਨ ਬੰਦਗੀ ਸਭ ਤੋਂ ਪਹਿਲਾਂ ਹੈ। ਸੋ ਸੰਗਤ ਜੀ, ਮੁੱਕਦੀ ਗੱਲ ਇਹ ਆ ਕਿ ਜੇਕਰ ਗੁਰੂ ਨਾਨਕ ਪਾਤਸ਼ਾਹ ਜੀ ਦੇ ਘਰ ਦੀਆਂ ਖੁਸ਼ੀਆਂ ਚਾਹੀਦੀਆਂ ਨੇ, ਕਲਗੀਧਰ ਪਾਤਸ਼ਾਹ ਜੀ ਦੇ ਘਰ ਦੀਆਂ ਖੁਸ਼ੀਆਂ ਚਾਹੀਦੀਆਂ ਨੇ, ਤਾਂ ਫਿਰ ਅੰਮ੍ਰਿਤ ਵੇਲੇ ਉੱਠਣਾ ਪੈਣਾ ਹੈ, ਉੱਠ ਕੇ ਨਾਮ ਜਪਣਾ ਪੈਣਾ ਹੈ। ਮਹਾਂਪੁਰਖ ਜੀ ਕਹਿੰਦੇ ਅੰਮ੍ਰਿਤ ਵੇਲੇ ਉੱਠ ਕੇ ਜਪੇ ਹੋਏ ਨਾਮ ਦੀ ਕਮਾਈ ਦੇ ਨਾਲ ਸਾਡੇ ਮੱਥੇ ਦੇ ਲੇਖ, ਸਾਡੇ ਮੱਥੇ ਦੇ ਭਾਗ ਬਦਲ ਸਕਦੇ ਆ। ਅਸੀਂ ਅੰਮ੍ਰਿਤ ਵੇਲੇ ਉੱਠ ਕੇ ਆਪਣੀ ਰਸਨਾ ਰਾਹੀਂ ਇੱਕ ਵਾਰ ਵੀ ਵਾਹਿਗੁਰੂ ਜੀ ਕਹਿ ਦਿੰਨੇ ਆ ਨਾ, ਉਹ ਇੱਕ ਵਾਰ ਵਾਹਿਗੁਰੂ ਜੀ ਕਹਿਣ ਦੇ ਨਾਲ ਪਤਾ ਨਹੀਂ ਸਾਡੇ ਕਿੰਨੇ ਮਾੜੇ ਕਰਮ ਕੱਟੇ ਜਾਂਦੇ ਹੋਣਗੇ, ਕਿੰਨੇ ਸੋਹਣੇ ਸੋਹਣੇ ਲੇਖ ਲਿਖੇ ਜਾ ਰਹੇ ਹੋਣਗੇ। ਸਾਨੂੰ ਇਸ ਗੱਲ ਦਾ ਕੋਈ ਗਿਆਨ ਨਹੀਂ ਆ। ਸੋ ਅੰਮ੍ਰਿਤ ਵੇਲੇ ਉੱਠ ਕੇ ਭਜਨ ਬੰਦਗੀ ਕਰਨੀ ਹੈ। ਅੰਮ੍ਰਿਤ ਵੇਲੇ ਦਾ ਇੱਕ ਪਲ, ਇੱਕ ਛਿਨ ਵੀ ਬਿਰਥਾ ਨਹੀਂ ਜਾਣਾ ਚਾਹੀਦਾ। ਕੋਸ਼ਿਸ਼ ਕਰੋ ਕਿ ਸਵੇਰੇ 3 ਤੋਂ 6 ਦੇ ਵਿਚਕਾਰ ਉੱਠ ਕੇ ਨਾਮ ਜਪੀਏ, ਤੇ ਜੇ 3 ਤੋਂ ਪਹਿਲਾਂ ਜਾਗ ਆ ਜਾਂਦੀ ਆ ਤਾਂ ਬੜੇ ਵੱਡੇ ਭਾਗ ਨੇ, ਬੜੇ ਚੰਗੇ ਕਰਮ ਨੇ ਤੁਹਾਡੇ। ਕਦੇ ਵੀ ਉਸ ਵੇਲੇ ਨੂੰ ਅੱਧੀ ਰਾਤ ਸਮਝ ਕੇ ਸੌਣਾ ਨਹੀਂ ਆ, ਬਸ ਉੱਠ ਕੇ ਨਾਮ ਜਪਣਾ ਹੈ। ਜੇ ਉੱਠ ਕੇ ਬੈਠਿਆ ਨਹੀਂ ਜਾਂਦਾ, ਇਸ਼ਨਾਨ ਨਹੀਂ ਕੀਤਾ ਜਾਂਦਾ, ਤਾਂ ਲੰਮੇ ਪਏ ਪਏ ਹੀ ਜਪਣਾ ਸ਼ੁਰੂ ਕਰ ਦਿਆ ਕਰੋ। ਬਸ ਜਪਣਾ ਜ਼ਰੂਰੀ ਆ। ਇੱਕ ਵਾਰ ਸਾਡੀ ਰਸਨਾ ਚੋਂ ਵਾਹਿਗੁਰੂ ਜੀ ਨਿਕਲ ਗਿਆ, ਉਹ ਕਿਹਾ ਹੋਇਆ ਵਾਹਿਗੁਰੂ ਜੀ ਮਾਲਕ ਦੇ ਚਰਨਾਂ ਵਿੱਚ ਪ੍ਰਵਾਨ ਹੋ ਗਿਆ ਤੇ ਅੱਗੇ ਦੀ ਕਿਰਪਾ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਆਪੇ ਹੀ ਕਰ ਦੇਣੀ ਆ। ਸੋ ਇੱਕ ਵਾਰ ਕੋਸ਼ਿਸ਼ ਜ਼ਰੂਰ ਕਰਨੀ ਹੈ ਕਿ ਜਦੋਂ ਵੀ ਜਾਗ ਆਵੇ, ਵਾਹਿਗੁਰੂ ਜਪਣਾ ਸ਼ੁਰੂ ਕਰ ਦਿਓ, ਮਾਲਕ ਦਾ ਸ਼ੁਕਰਾਨਾ ਕਰੋ। ਅੰਮ੍ਰਿਤ ਵੇਲੇ ਦੀ ਭਜਨ ਬੰਦਗੀ ਮੱਥੇ ਦੇ ਲੇਖ, ਮੱਥੇ ਦੇ ਭਾਗ ਬਦਲ ਦਿੰਦੀ ਹੈ। ਤੇ ਇਹਦੀ ਸਭ ਤੋਂ ਵੱਡੀ ਉਦਾਹਰਨ ਅੱਜ ਦੀ ਇਹ ਸਾਖੀ ਦੇ ਵਿੱਚੋਂ ਮਿਲਦੀ ਹੈ ਕਿ ਕਿਸ ਤਰ੍ਹਾਂ ਉਹ ਬੰਦੇ ਦੇ ਕੋਲ ਕਿੰਨੀ ਨੇਕ ਕਮਾਈ ਸੀ ਔਰ ਉਹ ਨੇਕ ਕਮਾਈ ਮਿਲਣ ਦੇ ਵਿੱਚ ਦੇਰੀ ਕਿਉਂ ਹੋ ਰਹੀ ਸੀ? ਕਿਉਂਕਿ ਪੱਲੇ ਅੰਮ੍ਰਿਤ ਵੇਲਾ ਨਹੀਂ ਸੀ। ਸੋ ਅੰਮ੍ਰਿਤ ਵੇਲੇ ਉੱਠੋ, ਕਿਤੇ ਇਹ ਨਾ ਹੋਵੇ ਸਾਡੇ ਤੇ ਵੀ ਕੋਈ ਕਿਰਪਾ ਰੁਕੀ ਹੋਵੇ ਸਿਰਫ ਇਸੇ ਕਾਰਨ ਕਰਕੇ ਕਿ ਸਾਡੇ ਪੱਲੇ ਅਜੇ ਤੱਕ ਅੰਮ੍ਰਿਤ ਵੇਲਾ ਨਹੀਂ। ਸੋ ਸੰਗਤ ਜੀ, ਆਸ ਕਰਦੇ ਹਾਂ ਕਿ ਅੱਜ ਦੀ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ ਹੋਵੇਗੀ। ਜੇ ਵੀਡੀਓ ਚੰਗੀ ਲੱਗੀ ਹੈ ਤਾਂ ਇਹਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦਿਓ ਜੀ ਅਤੇ ਕਮੈਂਟ ਬਾਕਸ ਵਿੱਚ ਆਪਣੇ ਵਿਚਾਰ ਜਾਂ ਫਿਰ ਵਾਹਿਗੁਰੂ ਜੀ ਜ਼ਰੂਰ ਲਿਖਣਾ। ਅਤੇ ਗੁਰੂ ਇਤਿਹਾਸ ਦੀ ਇਹ ਸਾਖੀ ਸੁਣਾਉਂਦਿਆਂ ਬੇਅੰਤ ਭੁੱਲਾਂ ਹੋਈਆਂ ਹੋਣਗੀਆਂ। ਸੰਗਤ ਜੀ, ਆਪ ਜੀ ਬਖਸ਼ਣਹਾਰ ਹੋ, ਸਤਿਗੁਰ ਸੱਚੇ ਪਾਤਸ਼ਾਹ ਜੀ ਆਪ ਬਖਸ਼ਣਹਾਰ ਹੋ, ਬਖਸ਼ ਦੇਣਾ।